Canada ਦੇ ਅੰਦਰ ਹੁਣ ਇਮੀਗ੍ਰੈਂਟਸ ਦੇ ਵਾਸਤੇ ਹੋਰ ਮੁਸ਼ਕਲਾਂ ਪੇਸ਼ ਆਉਣਗੀਆਂ। Canada ਸਰਕਾਰ ਦਾ ਵੱਡਾ ਐਲਾਨ ਹੁਣ ਇਮੀਗ੍ਰੈਂਟਸ ਦੇ ਵਾਸਤੇ ਹਾਨੀਕਾਰਕ ਸਾਬਤ ਹੋ ਸਕਦਾ ਆ। ਇਸ ਗੱਲ ਦਾ ਪ੍ਰਮਾਣ ਨਵੇਂ ਹੁਕਮਾਂ ਦੇ ਵਿੱਚ ਸਾਹਮਣੇ ਆਇਆ। ਦਰਅਸਲ Canada ਦੀ ਟਰੂਡੋ ਸਰਕਾਰ ਨੇ ਹੁਣ ਘਰ ਨਾ ਖਰੀਦ ਸਕਣ ਦੀ ਮਿਆਦ ਹੋਰ ਵਧਾ ਦਿੱਤੀ ਹੈ। ਯਾਨੀ ਕਿ ਇਮੀਗ੍ਰੈਂਟਸ, ਖਾਸ ਕਰਕੇ ਜਿਹੜੇ ਵਿਦੇਸ਼ੀ ਨੇ Canada ਦੇ ਵਿੱਚ ਗਏ ਨੇ, ਭਾਵੇਂ ਉਹ ਪੜ੍ਹਨ ਵਾਸਤੇ ਹੋਵੇ, ਭਾਵੇਂ ਉਹ ਕੰਮ ਕਰਨ ਵਾਸਤੇ ਹੋਵੇ, ਉਹ ਹੁਣ ਦੋ ਸਾਲ ਹੋਰ ਘਰ ਨਹੀਂ ਖਰੀਦ ਸਕਦੇ। ਯਾਨੀ ਕਿ ਜਿਹੜੀ ਮਿਆਦ ਪਹਿਲਾਂ ਦੋ ਹਜ਼ਾਰ ਪੱਚੀ ਤੱਕ ਅਖਤਿਆਰ ਕੀਤੀ ਗਈ ਸੀ, ਉਸ ਨੂੰ ਵਧਾ ਕੇ ਦੋ ਹਜ਼ਾਰ ਸਤਾਈ ਤੱਕ ਕਰ ਦਿੱਤਾ ਗਿਆ ਕਿ ਹੁਣ ਦੋ ਹਜ਼ਾਰ ਸਤਾਈ ਤੱਕ ਘਰ Canada ਦੇ ਵਿੱਚ ਵਿਦੇਸ਼ੀਆਂ ਦੇ ਵੱਲੋਂ ਨਹੀਂ ਖਰੀਦੇ ਜਾ ਸਕਦੇ। ਇਸ ਗੱਲ ਦਾ ਫੈਸਲਾ ਲਿਆ ਗਿਆ। ਹਾਲਾਂਕਿ ਪਹਿਲਾਂ ਨਿੱਜਰ ਕਤਲकांਡ ਤੇ ਭਾਰਤ ਦੇ ਨਾਲ ਵਿਗੜੇ ਹਾਲਾਤਾਂ ਦਾ ਹਵਾਲਾ ਦਿੱਤਾ ਗਿਆ ਸੀ, ਪਰ ਇਸ ਵਾਰ ਟਰੂਡੋ ਦੀ ਸਰਕਾਰ ਜ਼ਿਆਦਾ ਪ੍ਰੈਕਟੀਕਲ ਜਵਾਬ ਦਿੰਦੀ ਨਜ਼ਰ ਆ ਰਹੀ ਹੈ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਆ ਕਿ ਫਿਲਹਾਲ ਲੋਕਾਂ ਦੀ ਗਿਣਤੀ, ਇਮੀਗ੍ਰੈਂਟਸ ਦੀ ਗਿਣਤੀ ਜਿਹੜੀ Canada ਦੇ ਵਿੱਚ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਦੇ ਨਾਲ Canada ਦੀ ਓਵਰਆਲ ਪਾਪੂਲੇਸ਼ਨ ਦੇ ਉੱਤੇ ਵੱਡਾ ਅਸਰ ਪਿਆ, ਜਿਸ ਦੇ ਨਾਲ ਸਾਫ਼ ਤੌਰ ਦੇ ਉੱਤੇ ਜਿੰਨੇ ਜ਼ਿਆਦਾ ਲੋਕ ਨੇ, ਉਨੀ ਜ਼ਿਆਦਾ ਰਹਿਣ ਵਾਸਤੇ ਜਗ੍ਹਾਵਾਂ ਚਾਹੀਦੀਆਂ ਨੇ, ਘਰ ਚਾਹੀਦੇ ਨੇ, ਔਰ ਘਰ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ, ਘਰਾਂ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ ਉਸ ਦੀ ਸਪਲਾਈ ਦੇ ਵਿੱਚ ਕਿਤੇ ਨਾ ਕਿਤੇ ਫਰਕ ਪੈ ਰਿਹਾ ਹੈ, ਔਰ ਉਸੇ ਵਾਸਤੇ ਹੁਣ ਇਹ ਕੀਮਤ ਜਿਹੜੀ ਹੈ ਉਹ ਅਸਮਾਨ ਛੂਹਣ ਲੱਗੀ ਹੈ। ਇਹ ਇਸ ਹੱਦ ਤੱਕ ਪਹੁੰਚ ਗਈ ਹੈ ਕੀਮਤ ਕਿ ਹੁਣ Canada ਦੇ ਆਪਣੇ ਮੂਲ ਲੋਕ ਵੀ ਘਰ ਖਰੀਦ ਖਰੀਦਣ ਦੇ ਵਿੱਚ ਅਸਫਲ ਨਜ਼ਰ ਆ ਰਹੇ ਨੇ, ਉਹ ਘਰ ਨਹੀਂ ਖਰੀਦ ਪਾ ਰਹੇ, ਜਿਸ ਦੇ ਨਾਲ Canada ਦੇ ਲੋਕਾਂ ਦੇ ਉੱਤੇ ਸਿੱਧਾ ਅਸਰ ਪੈ ਰਿਹਾ। ਇਸ ਵਾਸਤੇ ਆਪਣੇ ਲੋਕਾਂ ਦੇ ਹਿੱਤਾਂ ਨੂੰ ਸਾਫ਼ ਤੌਰ ਦੇ ਉੱਤੇ ਸਾਹਮਣੇ ਰੱਖਦਿਆਂ ਹੋਇਆਂ ਇਹ ਫੈਸਲਾ Canada ਦੀ ਸਰਕਾਰ ਨੇ ਕੀਤਾ ਹੈ ਕਿ ਜਿਹੜੇ ਇਮੀਗ੍ਰੈਂਟਸ ਨੇ ਖਾਸ ਤੌਰ ਦੇ ਉੱਤੇ, ਉਹ ਦੋ ਹਜ਼ਾਰ ਸਤਾਈ ਤੱਕ ਹੁਣ ਆਪਣੇ ਘਰ Canada ਦੇ ਵਿੱਚ ਘੱਟੋ ਘੱਟ ਨਹੀਂ ਖਰੀਦ ਸਕਣਗੇ। Canada ਦੇ ਵਿੱਚ ਭਾਵੇਂ ਉਹ ਰੈਂਟ ਤੇ ਰਹਿ ਸਕਦੇ ਨੇ, ਪਰ ਆਪਣੇ ਘਰ ਬਿਲਕੁਲ ਨਹੀਂ ਖਰੀਦ ਸਕਦੇ, ਜਿਸ ਵਾਸਤੇ ਹੁਣ ਦੋ ਹਜ਼ਾਰ ਸਤਾਈ ਤੱਕ ਇੰਤਜ਼ਾਰ ਕਰਨਾ ਪਵੇਗਾ। ਜਿੱਥੇ ਪਹਿਲਾਂ Canada ਸਰਕਾਰ ਦੇ ਵੱਲੋਂ ਇਮੀਗ੍ਰੈਂਟਸ ਦੇ ਵਾਸਤੇ ਵੱਡੀਆਂ ਮੁਸ਼ਕਲਾਂ ਪੇਸ਼ ਲਿਆਂਦੀਆਂ ਸਨ, ਉਹਨਾਂ ਦੇ Canada ਪਹੁੰਚਣ ਤੱਕ ਦੀਆਂ ਮੁਸ਼ਕਲਾਂ ਪੇਸ਼ ਲਿਆਉਂਦੀਆਂ ਸਨ, ਹੁਣ ਇੱਕ ਹੋਰ ਮਾਰ ਜਿਹੜੀ ਇਮੀਗ੍ਰੈਂਟਸ ਨੂੰ ਲੱਗ ਗਈ ਹੈ। ਭਾਰਤ ਤੋਂ, ਖਾਸ ਕਰਕੇ ਪੰਜਾਬ ਤੋਂ ਵੱਡੀ ਮਾਤਰਾ ਦੇ ਵਿੱਚ ਵਿਦਿਆਰਥੀ ਅਤੇ ਕੰਮ ਕਰਨ ਵਾਸਤੇ ਜਿਹੜੇ ਲੋਕ ਨੇ ਉਹ Canada ਵੱਲ ਕੂਚ ਕਰਦੇ ਨੇ, ਪਰ ਉਸ ਵਾਸਤੇ ਵੀ ਹੁਣ ਉਹਨਾਂ ਨੂੰ ਦੋ ਵਾਰ ਸੋਚਣਾ ਪਵੇਗਾ, ਕਿਉਂਕਿ Canada ਵਿੱਚ ਜਾ ਕੇ ਪਹਿਲਾਂ ਤਾਂ ਉੱਥੇ ਪਹੁੰਚਣਾ ਹੁਣ ਹੋਰ ਔਖਾ ਹੋ ਗਿਆ ਆ, ਕਿਉਂਕਿ ਉਸ ਵਾਸਤੇ ਕੁਆਲੀਫਿਕੇਸ਼ਨ ਜਿਹੜੀ ਆ ਵਧਾ ਦਿੱਤੀ ਗਈ ਹੈ, ਦੂਜੇ ਪਾਸੇ ਪੈਸੇ ਜ਼ਿਆਦਾ ਚਾਹੀਦੇ ਹੋਣਗੇ, ਔਰ ਤੀਜੀ ਗੱਲ ਹੁਣ ਉੱਥੇ ਰਹਿਣਾ ਹੋਰ ਔਖਾ ਹੋ ਜਾਵੇਗਾ। ਇਸ ਵਾਸਤੇ ਜੇ ਕੋਈ Canada ਜਾਣਾ ਜਾ ਰਿਹਾ ਚਾਹ ਰਿਹਾ ਆ ਤੇ ਉਹ ਪਹਿਲਾਂ ਇੱਕ ਵਾਰ ਸੋਚ ਲਵੇ, ਵਿਚਾਰ ਲਵੇ, ਨਵੇਂ ਕਾਨੂੰਨਾਂ ਨੂੰ ਘੋਖ ਲਵੇ, ਉਸ ਤੋਂ ਉਸ ਤੋਂ ਬਾਅਦ ਫੈਸਲਾ ਲਵੇ। ਜੋ ਕੁਝ ਵੀ ਹੋਵੇਗਾ Canada ਦੇ ਵੱਲੋਂ ਉਹ ਆਉਂਦੇ ਸਮੇਂ ਤੱਕ ਹੋਰ ਕਲੀਅਰ ਕੀਤਾ ਜਾਵੇਗਾ, ਪਰ ਫਿਲਹਾਲ ਇਹ ਕਾਨੂੰਨ ਹੋਰ ਸਖਤ ਕਰ ਦਿੱਤੇ ਗਏ ਨੇ, ਵਧਾ ਦਿੱਤੇ ਗਏ ਨੇ।
Subscribe to One India channel and never miss an update.